Good evening everyone. ਸੋ ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ T P ਦੋ ਹਜ਼ਾਰ ਤੇਈ ਸੈਸ਼ਨ ਤੇਈ ਪੱਚੀ ਵਾਸਤੇ, ਠੀਕ ਹੈ। ਜਿਵੇਂ ਤੁਹਾਨੂੰ ਪਤਾ, ਦਸ ਜਨਵਰੀ ਤੋਂ ਤੁਹਾਡੀ T P ਸ਼ੁਰੂ ਹੋ ਰਹੀ ਹੈ, ਠੀਕ ਹੈ। ਤਾਂ ਜਦੋਂ ਤੁਸੀਂ T P select ਕਰਨੀ ਹੈ, ਸਕੂਲ ਦੀ ਲਿਸਟ ਬਣਾ ਕੇ ਦੇਣੀ ਹੈ, ਤਾਂ ਧਿਆਨ ਦੇ ਵਿੱਚ ਰੱਖਿਓ ਕੁਝ ਗੱਲਾਂ, ਠੀਕ ਹੈ। ਸੋ ਤੁਹਾਨੂੰ ਦੱਸਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਸਾਡੇ ਚੈਨਲ ਦੇ ਉੱਪਰ ਅੱਜ ਆਖਰੀ ਦਿਨ ਹੈ ਆਫਰ ਦਾ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਫਸਟ ਈਅਰ ਦੀਆਂ ਕੰਪਲੀਟ ਵੀਡੀਓਜ਼, ਠੀਕ ਹੈ, ਪਲੱਸ ਵੀ ਆਈ ਪੀ ਕੁਐਸਚਨ ਮਿਲਣਗੇ। ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਅੱਜ ਜੁਆਇਨ ਕਰ ਸਕਦੇ ਹੋ, ਅਦਰਵਾਈਜ਼ ਕੱਲ ਤੋਂ ਪ੍ਰਾਈਸ ਅੱਠ ਸੌ ਰੁਪਏ ਹੋਏਗਾ ਪਹਿਲੇ ਸਾਲ ਦਾ। ਓਕੇ, ਸੋ ਜੇਕਰ ਕਿਸੇ ਨੇ ਜੁਆਇਨ ਕਰਨਾ ਹੈ ਤਾਂ ਤੁਸੀਂ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਚਲੋ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਸੋ ਦਸ ਜਨਵਰੀ ਤੋਂ ਤੁਹਾਡੀ ਟੀਪੀ ਸ਼ੁਰੂ ਹੋ ਰਹੀ ਹੈ। ਤੁਹਾਡੇ ਕੋਲੋਂ ਸਕੂਲਾਂ ਦੀਆਂ ਲਿਸਟਾਂ ਮੰਗੀਆਂ ਹੋਣਗੀਆਂ। ਇਸ ਬਾਰੇ ਇਹ ਗੱਲ ਕਹੀ ਹੈ ਵੀ ਜਿਹੜੀ ਟੀਪੀ ਲੱਗਣੀ ਹੈ, ਉਸੇ ਜ਼ਿਲ੍ਹੇ ਵਿੱਚ ਲੱਗੇਗੀ ਜਿੱਥੇ ਤੁਹਾਡਾ ਐਡਮਿਸ਼ਨ ਹੈ। ਤਾਂ ਇਸ ਗੱਲ ਨੇ ਕਾਫੀ ਚਿੰਤਾ ਦੇ ਵਿੱਚ ਪਾ ਰੱਖਿਆ ਸਟੂਡੈਂਟਸ ਨੂੰ, ਓਕੇ, ਜਿਨ੍ਹਾਂ ਦਾ ਐਡਮਿਸ਼ਨ ਦੂਰ ਹੈ ਉਹਨਾਂ ਨੂੰ, ਜਾਂ ਕੀ ਹੈ ਜੋ ਗਰਲਸ ਮੈਰਿਡ ਨੇ, ਠੀਕ ਹੈ, ਉਹਨਾਂ ਨੂੰ ਬਹੁਤ ਪ੍ਰੋਬਲਮ ਹੋਊਗੀ, ਕਿਉਂਕਿ ਫੈਮਿਲੀ ਛੱਡ ਕੇ ਰਹਿਣਾ ਬਹੁਤ ਔਖਾ ਕੰਮ ਹੈ, ਓਕੇ। ਜਿਨ੍ਹਾਂ ਦੇ ਬੱਚੇ ਆ ਜਾਂ ਜੋ ਕੰਮਕਾਰ ਕਰਦੇ ਆ, ਠੀਕ ਆ, ਉਹਨਾਂ ਲਈ ਬਹੁਤ ਦਿੱਕਤ ਵਾਲੀ ਗੱਲ ਹੈ। ਸੋ ਬਾਕੀ ਐਸ ਸੀ ਆਰ ਟੀ ਨੂੰ ਲੈਟਰ ਕਾਫੀ ਪਾਏ, ਮੇਲ ਕੀਤੇ ਹੋਏ ਨੇ, ਠੀਕ ਹੈ। ਐਸ ਸੀ ਆਰ ਟੀ ਨੂੰ ਰਿਕੁਐਸਟ ਵੀ ਕੀਤੀ ਹੈ ਵੀ ਇਸ ਗੱਲ ਦੇ ਉੱਪਰ ਥੋੜ੍ਹਾ ਸੋਚਿਆ ਵਿੱਚ ਸੋਚ ਵਿਚਾਰ ਕੀਤਾ ਜਾਵੇ। ਮੈਂ ਵੀ ਆਪਦੇ ਚੈਨਲ ਦੇ ਥਰੂ ਰਿਕੁਐਸਟ ਕਰਦਾ ਐਸ ਸੀ ਆਰ ਟੀ ਨੂੰ ਵੀ ਇਸ ਗੱਲ ਦੇ ਉੱਪਰ ਥੋੜ੍ਹਾ ਜਿਹਾ ਵਿਚਾਰ ਕੀਤਾ ਜਾਵੇ, ਕਿਉਂਕਿ ਕਈ ਸਟੂਡੈਂਟ ਕੀ ਹੈ ਜਿਹੜੇ ਫੈਮਿਲੀ ਵਾਲੇ ਆ, ਠੀਕ ਹੈ, ਸਪੈਸ਼ਲੀ ਕੁੜੀਆਂ ਜਿਨ੍ਹਾਂ ਦੇ ਬੱਚੇ ਵੀ ਹੈ, ਸੋ ਉਹਨਾਂ ਨੂੰ ਕਾਫੀ ਦਿੱਕਤ ਹੋਊਗੀ। ਸੋ ਇਸ ਗੱਲ ਨੂੰ ਸੋਚ ਵਿਚਾਰ ਕੇ ਥੋੜ੍ਹਾ ਜਿਹਾ ਡਿਸੀਜਨ ਚੇਂਜ ਜ਼ਰੂਰ ਕਰਨ। ਸੋ ਬਾਕੀ ਜਿਹੜੇ ਵੀ ਜ਼ਿਲ੍ਹੇ ਵਿੱਚ ਤੁਹਾਡੀ ਟੀਪੀ ਆ, ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ, ਜੇਕਰ ਤੁਹਾਡਾ ਉੱਥੇ ਕੋਈ ਰਿਸ਼ਤੇਦਾਰ ਜਾਂ ਕੋਈ ਰਹਿੰਦਾ, ਤਾਂ ਉੱਥੋਂ ਪਹਿਲਾਂ ਸਕੂਲਾਂ ਦੇ ਬਾਰੇ ਪਤਾ ਕਰ ਲਓ, ਠੀਕ ਹੈ। ਬਿਨਾਂ ਸਕੂਲਾਂ ਦੀ ਇਨਫੋਰਮੇਸ਼ਨ ਲਏ ਤੁਸੀਂ ਬਿਲਕੁਲ ਵੀ ਟੀਪੀ ਫਾਰਮ ਫਿਲ ਨਾ ਕਰਨਾ, ਸਕੂਲ ਫਿਲ ਨਾ ਕਰਨਾ। ਪਹਿਲਾਂ ਸਕੂਲਾਂ ਦੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ, ਠੀਕ ਹੈ। ਜਿਵੇਂ ਕਿ ਜਿਨ੍ਹਾਂ ਦਾ ਐਡਮਿਸ਼ਨ ਸਰਦੂਲਗੜ੍ਹ ਵਿੱਚ ਹੈ, ਤਾਂ ਉਹਨਾਂ ਨੂੰ ਤਾਂ ਮੈਂ ਵੀ ਦੱਸ ਸਕਦਾ, ਓਕੇ, ਮੇਰੇ ਨੰਬਰ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਸੋ ਜਿਹੜੇ ਜਿਨ੍ਹਾਂ ਦਾ ਐਡਮਿਸ਼ਨ ਭਾਰਤ ਗਰੁੱਪ ਵਿੱਚ ਹੈ, ਜਾਂ ਕੀ ਹੈ ਵਿੱਦਿਆ ਸਾਗਰ ਸਕੂਲ ਹੈ, ਸੋਰੀ ਕਾਲਜ ਹੈ, ਠੀਕ ਹੈ, ਜਾਂ ਜਿਨ੍ਹਾਂ ਦਾ ਕੀ ਹੈ ਇੱਥੇ ਸੰਘਾ ਕਾਲਜ ਹੈ, ਤਾਂ ਉਹਨਾਂ ਨੂੰ ਮਾਨਸਾ ਡਿਸਟ੍ਰਿਕਟ ਵਾਲਿਆਂ ਨੂੰ ਅਸੀਂ ਦੱਸ ਸਕਦੇ ਹਾਂ। ਬਾਕੀ ਹਰੇਕ ਜ਼ਿਲ੍ਹੇ ਵਿੱਚ ਕੋਈ ਨਾ ਕੋਈ ਜਾਣ ਪਹਿਚਾਣ ਹੁੰਦੀ ਹੈ। ਪਹਿਲਾਂ ਜ਼ਰੂਰ ਸਕੂਲਾਂ ਦਾ ਪਤਾ ਕਰ ਲਓ, ਕਿਉਂਕਿ ਸਕੂਲ ਕੀ ਹੈ, ਇੱਕ ਤਾਂ ਚੈੱਕ ਕਰ ਲਿਓ ਔਨ ਰੋਡ ਹੋਵੇ, ਠੀਕ ਹੈ। ਕਈ ਵਾਰੀ ਸਕੂਲ ਕੀ ਆ ਬਹੁਤ ਪਿੱਛੇ ਹੁੰਦੇ ਆ ਪਿੰਡਾਂ ਦੇ ਵਿੱਚ, ਜਿੱਥੇ ਕਿ ਬੱਸ ਸਰਵਿਸ ਵਗੈਰਾ ਨਹੀਂ ਹੁੰਦੀ, ਫਿਰ ਆਪਦੀ ਸਕੂਟੀ ਵਗੈਰਾ ਲੈ ਕੇ ਜਾਣਾ ਪੈਂਦਾ, ਤਾਂ ਉੱਥੇ ਕੀ ਹੈ ਟਰਾਂਸਪੋਰਟ ਦਾ ਕਾਫੀ ਤੁਹਾਨੂੰ ਖਰਚਾ ਆਏਗਾ। ਤਾਂ ਕੁਝ ਇਹੋ ਜਿਹੇ ਸਕੂਲ ਦੇਖ ਲਿਓ ਜਿਹੜੇ ਔਨ ਰੋਡ ਹੋਣ, ਜਿੱਥੇ ਬੱਸ ਸਰਵਿਸ ਹੋਵੇ, ਠੀਕ ਹੈ। ਕੁਝ ਇਹੋ ਜਿਹੇ ਸਕੂਲ ਧਿਆਨ ਦੇ ਵਿੱਚ ਜ਼ਰੂਰ ਰੱਖਿਓ, ਓਕੇ। ਸੋ ਬੱਚਿਆਂ ਦੀ ਗਿਣਤੀ ਵਗੈਰਾ ਵੀ ਆਪਾਂ ਦੇਖ ਹੀ ਲਈਏ ਤਾਂ ਚੰਗੀ ਗੱਲ ਹੋਊਗੀ, ਓਕੇ। ਕਈ ਵਾਰੀ ਕਿਆ ਸਾਰਾ ਦਿਨ ਆਪਾਂ ਨੂੰ ਬਿਜ਼ੀ ਰਹਿਣਾ ਪੈਂਦਾ, ਫੁੱਲ ਡੇ, ਠੀਕ ਹੈ। ਇਹੋ ਜਿਹੇ ਸਕੂਲ ਵੀ ਹੁੰਦੇ ਆ ਕਈ ਵਾਰੀ ਜਿੱਥੇ ਕਿ ਬਹੁਤ ਜ਼ਿਆਦਾ ਬੱਚੇ ਹੁੰਦੇ ਆ ਤੇ ਆਪਣਾ ਸਾਰਾ ਦਿਨ ਕੀ ਆ ਸਕੂਲ ਦੇ ਵਿੱਚ ਪੜ੍ਹਾਉਣ 'ਤੇ ਹੀ ਆਪਣਾ ਹੋ ਜਾਊਗਾ, ਠੀਕ ਹੈ। ਤਾਂ ਆਪਾਂ ਨੂੰ ਲੈਸਨ ਪਲਾਨ ਵਗੈਰਾ ਬਣਾਉਣ ਦਾ ਬਿਲਕੁਲ ਵੀ ਸਮਾਂ ਨਹੀਂ ਮਿਲੇਗਾ। ਤਾਂ ਜੋ ਵੀ ਤੁਹਾਡੀ ਲਿਹਾਜ਼ ਵਿੱਚ ਹੈ ਕਿਸੇ ਵੀ ਡਿਸਟ੍ਰਿਕਟ, ਜਿਹੜੇ ਡਿਸਟ੍ਰਿਕਟ ਵਿੱਚ ਤੁਹਾਡਾ ਐਡਮਿਸ਼ਨ ਹੈ, ਉੱਥੇ ਕੋਈ ਨਾ ਕੋਈ ਆਪਣੀ ਲਿਹਾਜ਼ ਹੁੰਦੀ ਹੁੰਦੀ ਹੈ, ਠੀਕ ਹੈ। ਤਾਂ ਉੱਥੋਂ ਤੁਸੀਂ ਕੀ ਹੈ ਪਤਾ ਕਰ ਸਕਦੇ ਹੋ ਪਹਿਲਾਂ ਸਕੂਲ ਬਾਰੇ, ਓਕੇ।
ਕਿਹੜਾ ਸਕੂਲ ਨੇੜੇ ਆ, ਕਿੱਥੋਂ ਦਾ ਮਤਲਬ ਕੋਆਪਰੇਟਿਵ ਸਟਾਫ ਹੈਗਾ ਜਾਂ ਕੁਛ ਵੀ ਆ, ਸਾਰਾ ਕੁਛ ਪਤਾ ਕਰਕੇ ਉਸ ਤੋਂ ਬਾਅਦ ਹੀ ਤੁਸੀਂ ਆਪਦੀ ਟੀਪੀ ਦਾ ਫੋਰਮ ਫਿਲ ਕਰਨਾ, ਓਕੇ। ਅਤੇ ਬਾਕੀ ਐਸ ਸੀ ਆਰ ਟੀ ਤੋਂ ਉਮੀਦ ਇਹੀ ਕਰਦੇ ਹਾਂ ਵੀ ਇਹ ਡਿਸੀਜਨ ਆਪਦਾ ਜ਼ਰੂਰ ਚੇਂਜ ਕਰਨਗੇ ਅਤੇ ਕਹਿ ਦੇਣਗੇ ਵੀ ਆਪਦੇ ਤੁਸੀਂ ਹੋਮ ਡਿਸਟ੍ਰਿਕਟ ਦੇ ਵਿੱਚ ਟੀਪੀ ਲਗਵਾ ਸਕਦੇ ਹੋ ਜਿੱਥੇ ਤੁਸੀਂ ਰਹਿੰਦੇ ਹੋ, ਨਾ ਕਿ ਜਿੱਥੇ ਤੁਹਾਡਾ ਐਡਮਿਸ਼ਨ ਹੈ ਉੱਥੇ, ਓਕੇ। ਪਰ ਕਈ ਗੱਲਾਂ ਤੋਂ ਦੇਖੀ ਐਸ ਸੀ ਆਰ ਟੀ ਵੀ ਸਹੀ ਆ, ਠੀਕ ਹੈ। ਕੁਝ ਮੇਰੇ ਵਰਗੇ ਹੀ ਕਰਦੇ ਆ, ਟੀਪੀ 'ਤੇ ਜਾਂਦੇ ਨਹੀਂ, ਬਿਨਾਂ ਟੀਪੀ 'ਤੇ ਜਾਏ ਕੀ ਹੈ, ਉਹਨਾਂ ਦੀ ਹਾਜ਼ਰੀ ਵਗੈਰਾ ਪੂਰੀ ਹੋ ਜਾਂਦੀ ਹੈ, ਠੀਕ ਹੈ। ਤਾਂ ਇੱਥੇ ਬੱਚਿਆਂ ਦਾ ਵੀ ਲੋਸ ਹੁੰਦਾ ਕਿਸੇ ਨਾ ਕਿਸੇ ਪਾਸੇ। ਆਪਾਂ ਕਹੀਏ ਐਸ ਸੀ ਆਰ ਟੀ ਵੀ ਠੀਕ ਹੈ, ਓਕੇ, ਬੱਚਿਆਂ ਦਾ ਲੋਸ ਨਹੀਂ ਹੋਣਾ ਚਾਹੀਦਾ। ਆਪਾਂ ਨੂੰ ਕੁਝ ਸਿੱਖਣ ਨੂੰ, ਦੇਖੋ, ਜਿੰਨੀ ਦੇਰ ਆਪਾਂ ਪ੍ਰੈਕਟੀਕਲ ਨਹੀਂ ਕਰਦੇ, ਉਨੀ ਦੇਰ ਆਪਾਂ ਨਹੀਂ ਸਿੱਖਦੇ, ਇਹ ਗੱਲ ਯਾਦ ਰੱਖਿਓ। ਜੇ ਤੁਸੀਂ ਸੋਚੋਗੇ ਨਾ ਇਕੱਲਾ ਪੜ੍ਹ ਕੇ ਤੁਸੀਂ ਵਧੀਆ ਟੀਚਰ ਬਣ ਜਾਓਗੇ, ਤਾਂ ਤੁਸੀਂ ਜਮਾਂ ਗਲਤ ਹੋ। ਟੀਚਰ ਬਣਨ ਲਈ ਕੀ ਹੈ, ਪਹਿਲਾਂ ਆਪਾਂ ਨੂੰ ਗਰਾਊਂਡ ਲੈਵਲ 'ਤੇ ਆਉਣਾ ਪਏਗਾ, ਬੱਚਿਆਂ ਵਿੱਚ ਰਹਿਣਾ ਪਏਗਾ, ਬੱਚਿਆਂ ਦੀ ਮੈਂਟੈਲਿਟੀ ਚੈੱਕ ਕਰਨੀ ਪਏਗੀ, ਬੱਚੇ ਕਿਵੇਂ ਕਿਸ ਲੈਵਲ ਦਾ ਸੋਚਦੇ ਆ, ਠੀਕ ਹੈ। ਜਿਵੇਂ ਕਿ ਮੇਰੇ ਕੋਲ ਸਕੂਲ ਦੇ ਵਿੱਚ ਆਲਮੋਸਟ ਸਾਰੇ ਸਲੋ ਲਰਨਰ ਹੁੰਦੇ ਆ, ਠੀਕ ਹੈ। ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਮੇਰੇ ਕੋਲ ਸਕੂਲ ਦੇ ਵਿੱਚ ਆਲਮੋਸਟ ਸਾਰੇ ਸਲੋ ਲਰਨਰ ਹੈ। ਹੁਣ ਮੈਨੂੰ ਇੰਨਾ ਕੁ ਗਿਆਨ ਹੋ ਚੁੱਕਿਆ ਵੀ ਸਲੋ ਲਰਨਰ ਨੂੰ ਆਪਾਂ ਕਿਵੇਂ ਪੜ੍ਹਾਉਣਾ, ਓਕੇ। ਇੰਟੈਲੀਜੈਂਟ ਨੂੰ ਕੋਈ ਵੀ ਪੜ੍ਹਾ ਸਕਦਾ, ਬਟ ਸਲੋ ਲਰਨਰ ਦੇ ਨਾਲ ਡੀਲ ਕਰਨਾ, ਥੋੜ੍ਹਾ ਪੇਸ਼ੈਂਸ ਰੱਖਣਾ, ਉਹ ਬਹੁਤ ਔਖੀ ਔਖਾ ਕੰਮ ਹੈ, ਠੀਕ ਹੈ। ਤਾਂ ਜਦੋਂ ਤੁਸੀਂ ਟੀਪੀ 'ਤੇ ਜਾਓਗੇ, ਗਰਾਊਂਡ ਲੈਵਲ 'ਤੇ ਜਾਓਗੇ ਸਕੂਲਾਂ ਵਿੱਚ, ਤਾਂ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਬੱਚੇ ਮਿਲਣਗੇ, ਚੰਗੇ ਮਿਲਣਗੇ, ਠੀਕ ਹੈ, ਕਈ ਬਹੁਤ ਵਧੀਆ ਸਟੱਡੀ 'ਚ ਹੋਣਗੇ, ਕਈ ਕੀ ਹੈ ਜਮਾਂ ਮਤਲਬ ਆਪਾਂ ਜ਼ੀਰੋ ਵੀ ਕਹਿ ਸਕਦੇ ਹਾਂ, ਉਹੋ ਜਿਹੇ ਬੱਚੇ ਵੀ ਹੋਣਗੇ। ਤਾਂ ਤੁਹਾਨੂੰ ਡੀਲ ਕਰਨਾ ਆਉਣਾ ਚਾਹੀਦਾ, ਓਕੇ। ਟੀਪੀ ਦੇ ਇਹੀ ਫਾਇਦੇ ਹੁੰਦੇ ਆ ਵੀ ਆਪਾਂ ਸਿੱਖਦੇ ਹਾਂ ਪੜ੍ਹਾਉਣਾ ਕਿਵੇਂ ਆ। ਇਕੱਲਾ ਆਪਾਂ ਟਾਈਮ ਪਾਸ ਨਹੀਂ ਕਰਨਾ ਸਿੱਖਦੇ, ਆਪਾਂ ਇਹ ਸਿੱਖਦੇ ਹਾਂ ਉੱਥੇ ਪੜ੍ਹਾਉਣਾ ਕਿਵੇਂ। ਟਾਈਮ ਪਾਸ ਕਰਨ ਲਈ ਕਦੇ ਨਾ ਜਾਇਓ ਜੇ ਤੁਸੀਂ ਰੀਅਲ ਦੇ ਵਿੱਚ ਕੁਝ ਸਿੱਖਣਾ ਚਾਹੁੰਦੇ ਹੋ। ਦੇਖੋ, ਜਦੋਂ ਤੁਸੀਂ ਟੀਪੀ 'ਤੇ ਜਾਓਗੇ, ਸਰਕਾਰੀ ਸਕੂਲ ਵਾਲੇ ਬੱਚੇ ਦੇ ਪੇਰੈਂਟਸ ਤੁਹਾਨੂੰ ਦੁਆਵਾਂ ਦੇਣਗੇ, ਤੁਸੀਂ ਉਹਨਾਂ ਨੂੰ ਜੇ ਵਧੀਆ ਪੜ੍ਹਾਓਗੇ ਤਾਂ, ਠੀਕ ਹੈ। ਅਤੇ ਇਸ ਦੁਨੀਆ ਦੇ ਵਿੱਚ ਜੇਕਰ ਸਭ ਕੁਛ ਮਹਿੰਗਾ ਨਾ, ਤਾਂ ਦੁਆਵਾਂ ਬਹੁਤ ਮਹਿੰਗੀਆਂ, ਠੀਕ ਹੈ। ਦੁਆਵਾਂ ਕਮਾਓਗੇ ਤਾਂ ਜ਼ਰੂਰ ਇੱਕ ਨਾ ਇੱਕ ਦਿਨ ਤੁਹਾਡਾ ਜ਼ਿੰਦਗੀ ਦੇ ਵਿੱਚ ਭਲਾ ਜ਼ਰੂਰ ਹੋਵੇਗਾ। ਬਾਕੀ ਆਪਾਂ ਵੀ ਕੋਸ਼ਿਸ਼ ਕਰਾਂਗੇ ਐਸ ਸੀ ਆਰ ਟੀ ਨੂੰ ਲੈਟਰ ਹੋਰ ਲਿਖਣ ਦੀ, ਠੀਕ ਹੈ, ਮੇਲ ਕਰਨ ਦੀ, ਤਾਂ ਕਿ ਐਸ ਸੀ ਆਰ ਟੀ ਇਸ ਗੱਲ ਦੇ ਉੱਪਰ ਸੋਚ ਵਿਚਾਰ ਜ਼ਰੂਰ ਕਰੇ। Thank you very much.